ਭਾਰਤ ਦਾ ਨਾਗਰਿਕ ਹੈਗਾ ਤੇ ਉਹਨਾਂ ਦਾ ਜਿੱਥੇ ਉਹਨਾਂ ਰਾਈਟ ਹੈਗਾ ਵੀ ਜਿੱਥੇ ਮਰਜ਼ੀ ਉਹ ਜਾ ਕੇ ਧਰਨਾ ਲਾ ਸਕਦੇ ਆ, ਤੇ ਸਰਕਾਰਾਂ ਦਾ ਜਿਹੜਾ ਰੋਕਣਾ ਇਹ ਗਲਤ ਗੱਲ ਹੈਗੀ ਹੈ ਵੀ ਉਹ ਜੇ ਜਾਣਾ ਚਾਹੁੰਦੇ ਤਾਂ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਹੈਗਾ, ਨਾ ਕਿ ਉਹਨਾਂ ਦੇ ਰਾਹਾਂ 'ਚ ਵੀ ਜਿਵੇਂ ਹੁਣ ਆਹ ਹਰਿਆਣੇ ਨੇ ਕੰਧਾਂ ਖੜ੍ਹੀਆਂ ਕਰਤੀਆਂ ਜਾਂ ਕੋਈ ਕਿੱਲ ਗੱਡ ਰਹੇ ਆ ਜਾਂ ਸਿੱਧੀਆਂ ਗੋਲੀਆਂ ਚਲਾ ਰਹੇ ਹੈਗੇ ਆ, ਜਿਹੜਾ ਉਹ ਸਾਡੇ ਜਿਹੜੇ ਹੱਕ ਹੈਗੇ ਆ ਉਹਨਾਂ ਦਾ ਘਾਣ ਕਰ ਰਹੇ ਹੈਗੇ ਆ, ਤੇ ਇਹ ਨਹੀਂ ਉਹਨਾਂ ਨੂੰ ਕਰਨਾ ਚਾਹੀਦਾ। ਤੇ ਕਿਸਾਨ ਸ਼ਾਂਤੀਪੂਰਵਕ ਹੀ ਆਪਦੇ ਧਰਨੇ ਕਰਦੇ ਆ, ਤਾਂ ਉਹਨਾਂ ਨੂੰ ਜਾਣ ਦੇਣਾ ਚਾਹੀਦਾ ਜਿੱਥੇ ਉਹ ਜਾਣਾ ਚਾਹੁੰਦੇ ਆ, ਜਿੱਥੇ ਜਾ ਕੇ ਉਹ ਆਪਦੇ ਧਰਨਾ ਲਾਉਣਾ ਚਾਹੁੰਦੇ ਆ। ਸਰਕਾਰ ਤੋਂ ਇਹੀ ਮੰਗ ਆ ਸਾਡੀ ਜੀ। ਤੇ ਜਿਹੜੀਆਂ ਸਾਡੀਆਂ ਮੰਗਾਂ ਆ, ਜਿਹੜੀਆਂ ਉਦੋਂ ਸਾਡੀਆਂ ਉਹਨਾਂ ਨੇ ਜਦੋਂ 13 ਮਹੀਨੇ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬੈਠ ਕੇ ਜੋ ਉਹਨਾਂ ਨੇ ਜਦੋਂ ਸਾਡਾ ਸਮਾਪਤੀ ਹੋਇਆ ਧਰਨੇ ਦਾ, ਤੇ ਉਦੋਂ ਇਹ ਜਿਹੜੀਆਂ ਲਿਖਤੀ ਮੰਗਾਂ ਸੀਗੀਆਂ ਮੰਨੀਆਂ ਮੋਦੀ ਨੇ, ਤੇ ਉਹ ਹੁਣ ਪੂਰੀਆਂ ਨਹੀਂ ਕਰ ਰਹੇ, ਉਹ ਵਾਅਦਾ ਖਿਲਾਫੀ ਕਰ ਰਹੇ ਹੈਗੇ ਆ। ਜਿਸ ਕਰਕੇ ਜਿਹੜਾ ਹੈਗਾ ਕਿਸਾਨ ਜਿਹੜਾ ਦੁਬਾਰਾ ਫਿਰ ਇਹ ਸੋਚ ਰਹੇ ਆ ਵੀ ਸਾਨੂੰ ਸ਼ਾਇਦ ਉਵੇਂ ਹੀ ਅੱਗੇ ਜਾ ਕੇ ਉਹਨੂੰ ਨੱਪਣਾ ਪੈਣਾ ਹੈ ਤੇ ਉਵੇਂ ਹੀ ਉਹ ਤੋਂ ਜਿਹੜੇ ਹੈਗੇ ਉਹ ਵੀ ਵਾਪਸ ਕਰਾਉਣੇ ਪੈਣੇ ਆ ਜਦੋਂ ਵਾਅਦਾ ਖਿਲਾਫੀ ਕਰ ਰਿਹਾ ਹੈਗਾ। ਉਹਦੇ ਵਾਸਤੇ ਅੱਜ ਅਸੀਂ ਜਿਹੜੀ ਸੀਗੀ, ਅਸੀਂ ਸਾਰੇ ਜਿਹੜੇ ਐਮਪੀ ਹੈਗੇ ਉਹਨਾਂ ਨੂੰ ਅਸੀਂ ਮੰਗ ਪੱਤਰ ਦੇ ਰਹੇ ਹੈਗੇ ਆ ਵੀ ਜਿਹੜੀਆਂ ਸਾਡੀਆਂ ਮੰਗਾਂ, ਐਮਐਸਪੀ ਜਿਹੜੀ ਹੈਗੀ C2+ 50% ਦੇ ਅਕੋਰਡਿੰਗ ਜਿਹੜੀ ਹੈਗੀ ਸਾਡੀ ਉਹ ਦਿੱਤੀ ਜਾਵੇ, ਰਿਪੇਰੀਅਨ ਦੇ ਤੌਰ ਤੇ ਜਿਹੜਾ ਪਾਣੀਆਂ ਦਾ ਮਸਲਾ ਹੈਗਾ ਉਹ ਹੱਲ ਕੀਤਾ ਜਾਵੇ, ਹਰੇਕ ਖੇਤ ਤੱਕ ਜਿਹੜਾ ਹੈਗਾ ਪਾਣੀ ਪਹੁੰਚਦਾ ਹੋਵੇ, ਹਰੇਕ ਘਰ ਤੱਕ ਭਾਖੜਾ ਦਾ ਨੀਲੀ ਭਾਅ ਮਾਰਦਾ ਜਿਹੜਾ ਪਾਣੀ ਉਹ ਮਿਲਣਾ ਚਾਹੀਦਾ ਹੈਗਾ। ਜਿਹੜਾ ਕਰਜ਼ਾ ਹੈਗਾ, ਕਰਜ਼ਾ ਭਾਵੇਂ ਉਹ ਕਿਸਾਨਾਂ ਦਾ ਹੈਗਾ, ਭਾਵੇਂ ਮਜ਼ਦੂਰਾਂ ਦਾ ਹੈਗਾ, ਕਿਸੇ ਵੀ ਵਰਗ ਦਾ ਹੈ।